ਜੇਕਰ ਦੋਸਤੋ ਤੁਸੀਂ ਵੀ travel ਕਰਦੇ ਹੋ, ਤੁਹਾਨੂੰ ਵੀ ਐਮਰਜੈਂਸੀ ਜਾਂ ਫਿਰ ਤਤਕਾਲ ਟਿੱਕਟ ਬੁੱਕ ਕਰਨ ਦੀ ਜ਼ਰੂਰਤ ਹੈ। ਅੱਜ ਦੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਤਤਕਾਲ ਜਾਂ ਫਿਰ ਐਮਰਜੈਂਸੀ ਟਿੱਕਟ ਬੁੱਕ ਕਰ ਪਾਓਗੇ, ਯਾਨੀ ਕਿ ਟ੍ਰੇਨ ਦੀ ਟਿੱਕਟ ਬੁੱਕ ਕਰ ਪਾਓਗੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਪ੍ਰਾਪਤ ਹੋ ਜਾਏਗੀ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੰਪਲੀਟ ਜਾਣਕਾਰੀ ਦਿੰਦੇ ਹਾਂ। ਜਾਣਕਾਰੀ ਤੋਂ ਪਹਿਲਾਂ ਜੇਕਰ ਦੋਸਤੋ ਤੁਸੀਂ ਵੀ ਇਦਾਂ ਦੀ ਨਵੀਂ-ਨਵੀਂ ਅਪਡੇਟ ਲੈਣਾ ਚਾਹੁੰਦੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਦੋਸਤੋ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ। ਕੋਈ ਵੀ ਨਵੀਂ ਅਪਡੇਟ ਆਇਆ ਕਰੇਗੀ, ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਇਆ ਕਰੇਗੀ। ਜੇਕਰ ਦੋਸਤੋ ਹੋ ਸਕੇ ਤਾਂ ਇੱਕ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ, ਕਿਉਂਕਿ ਆਪਾਂ ਤੁਹਾਡੇ ਲਈ ਨਵੀਂ-ਨਵੀਂ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਦੋਸਤੋ ਅੱਗੇ ਤੁਸੀਂ ਵੀਡੀਓ ਦੇਖੋ ਕਿੱਦਾਂ ਤੁਸੀਂ ਆਪਣੀ travel ਟਿੱਕਟ ਬੁੱਕ ਕਰੋਗੇ।
ਹੁਣ ਦੋਸਤੋ ਐਮਰਜੈਂਸੀ ਜਾਂ ਫਿਰ ਤਤਕਾਲ ਟਿੱਕਟ ਬੁੱਕ ਕਰਨ ਲਈ ਤੁਹਾਨੂੰ ਪਲੇ ਸਟੋਰ ਐਪ ਦੇ ਵਿੱਚ ਜਾਣਾ ਪਵੇਗਾ। ਇੱਥੇ ਤੁਸੀਂ ਸਰਚ ਵਿੱਚ ਜਾਓਗੇ, ਸਰਚ ਵਿੱਚ ਜਾ ਕੇ ਤੁਸੀਂ ਵੇਅਰ is my train ਇਹ ਇੱਕ ਐਪ ਇੰਸਟਾਲ ਕਰ ਲਓ, ਜਿਨ੍ਹਾਂ ਨੂੰ ਖਾਸ ਤੌਰ 'ਤੇ ਪਤਾ ਹੀ ਹੁੰਦਾ ਹੈ। ਓਪਨ ਕਰੋਗੇ ਸਿੰਪਲੀ ਇਸ ਐਪ ਨੂੰ ਇੰਸਟਾਲ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਦਾਂ ਦਾ ਕੁਝ ਇੰਟਰਫੇਸ ਆਏਗਾ। ਉਸ ਤੋਂ ਬਾਅਦ ਪਹਿਲਾਂ ਤੁਸੀਂ ਆਪਣੀ ਟ੍ਰੇਨ ਨੂੰ ਫਾਈਂਡ ਕਰ ਲਓਗੇ ਕਿ ਟ੍ਰੇਨ ਕਿੰਨੇ ਵਜੇ ਚੱਲਣੀ ਹੈ। ਫਰੋਮ ਸਟੇਸ਼ਨ ਤੇ ਤੁਸੀਂ ਕਲਿੱਕ ਕਰੋਗੇ, ਜਿੱਥੋਂ ਵੀ ਤੁਸੀਂ ਜਾਣਾ ਹੈ ਉਹ ਸਟੇਸ਼ਨ ਤੁਸੀਂ ਕਲਿੱਕ ਕਰੋਗੇ। ਉਸ ਤੋਂ ਬਾਅਦ ਕਿੱਥੇ ਜਾਣਾ ਹੈ ਉਹ ਤੁਸੀਂ ਸਟੇਸ਼ਨ ਚੂਜ਼ ਕਰੋਗੇ, ਫਾਈਂਡ ਟ੍ਰੇਨ ਤੇ ਕਲਿੱਕ ਕਰੋਗੇ। ਤੁਹਾਨੂੰ ਹੁਣ ਇੱਥੇ ਪਤਾ ਚੱਲ ਗਿਆ ਕਿ ਹੁਣ ਅੱਜ ਦੀ ਡੇਟ ਦੇ ਵਿੱਚ ਕਿਹੜੀਆਂ-ਕਿਹੜੀਆਂ ਟ੍ਰੇਨਾਂ ਇੱਥੋਂ ਚੱਲ ਰਹੀਆਂ ਹਨ, ਕਿੰਨੇ ਟਾਈਮ ਤੇ ਚੱਲ ਰਹੀਆਂ ਹਨ। ਉਸ ਤੋਂ ਬਾਅਦ ਤੁਸੀਂ ਸਿੰਪਲੀ ਇੱਥੋਂ ਇੱਕ ਟ੍ਰੇਨ ਨੋਟ ਕਰਕੇ ਬੈਕ ਚਲੇ ਜਾਣਾ ਹੈ ਕਿ ਇਹ ਮੈਂ ਟ੍ਰੇਨ ਇੰਨੇ ਟਾਈਮ ਤੇ travel ਕਰਨੀ ਹੈ ਤੇ ਇਸ ਤੋਂ ਪਹਿਲਾਂ ਮੈਂ ਟਿੱਕਟ ਬੁੱਕ ਕਰਨੀ ਹੈ। ਉਸ ਤੋਂ ਬਾਅਦ ਨੀਚੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦੇ ਰਹੀ ਹੈ। ਜਦੋਂ ਤੁਸੀਂ ਇਸ ਤੇ ਥੱਲੇ ਆਓਗੇ, ਥੱਲੇ ਤੁਹਾਨੂੰ ਆਪਸ਼ਨ ਦਿਖਾਈ ਦੇ ਰਹੀ ਹੈ ਟਿਕਟਸ ਦੀ। ਟਿਕਟਸ ਦੀ ਆਪਸ਼ਨ ਦਿਖਾਈ ਦੇ ਰਹੀ ਹੈ ਤੇ ਤੁਸੀਂ ਕਲਿੱਕ ਕਰ ਦਿਓ। ਇਹਨਾਂ ਕੰਮ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਾਂ ਇੱਥੇ ਉੱਪਰ ਆਪਣਾ ਸਟੇਸ਼ਨ ਚੁਣਿਆ, ਜਿੱਥੇ ਜਾਣਾ ਹੈ ਉਹ ਸਟੇਸ਼ਨ ਚੁਣਿਆ, ਉਸ ਤੋਂ ਬਾਅਦ ਅੱਜ ਦੀ ਡੇਟ ਚੁਣੀ, ਉਸ ਤੋਂ ਬਾਅਦ ਓਕਟਾ ਜਰਨਲ ਦੇ ਵਿੱਚ ਤੁਸੀਂ ਟਿੱਕਟ ਬੁੱਕ ਕਰਨੀ ਹੈ ਜਾਂ ਫਿਰ ਤਤਕਾਲ ਦੇ ਵਿੱਚ ਟਿੱਕਟ ਬੁੱਕ ਕਰਨੀ ਹੈ ਉਹ ਤੁਸੀਂ ਇੱਥੋਂ ਚੂਜ਼ ਕਰੋਗੇ, ਜਾਂ ਫਿਰ ਲੇਡੀਜ਼ ਦੇ ਵਿੱਚ ਤੁਸੀਂ ਇੱਥੋਂ ਟਿੱਕਟ ਬੁੱਕ ਕਰਨੀ ਹੈ ਉਹ ਤੁਸੀਂ ਇੱਥੋਂ ਇੱਕ ਆਪਸ਼ਨ ਚੂਜ਼ ਕਰ ਲੋਗੇ। ਉਸ ਤੋਂ ਬਾਅਦ book ticket on confirm ticket ਤੇ ਤੁਸੀਂ ਕਲਿੱਕ ਕਰ ਦੋਗੇ। ਹੁਣ ਜਿਵੇਂ ਹੀ ਦੋਸਤੋ ਆਪਾਂ ਨੂੰ ਇੱਥੇ ਨਵੇਂ ਪੇਜ ਤੇ ਰੀਡਾਇਰੈਕਟ ਕੀਤਾ ਜਾਵੇਗਾ, ਤੁਸੀਂ ਦੇਖੋਗੇ ਇੱਥੇ ਆਉਣ ਜਾਣ ਵਾਲੀਆਂ ਟ੍ਰੇਨਾਂ ਦਾ ਉੱਪਰ ਪਹਿਲਾਂ ਤਾਂ ਇੱਕ ਟਾਈਮ ਵੀ ਮੈਂਸ਼ਨ ਕੀਤਾ ਹੋਇਆ ਹੈ ਕਿ ਐਨੇ ਟਾਈਮ ਤੇ ਚੱਲੇਗੀ। ਇਸ ਟ੍ਰੇਨ ਦਾ ਨਾਮ ਕੀ ਹੈ, ਛੱਤੀਸਗੜ੍ਹ ਐਕਸਪ੍ਰੈਸ, ਕਿੰਨੇ ਵਜੇ ਪਹੁੰਚਾਏਗੀ ਉਹ ਵੀ ਆਪਾਂ ਨੂੰ ਦੱਸਿਆ ਹੋਇਆ ਹੈ। ਉਸ ਤੋਂ ਬਾਅਦ ਨੀਚੇ ਟ੍ਰੇਨਾਂ ਚੱਲ ਰਹੀਆਂ ਹਨ, ਉਹਨਾਂ ਦਾ ਟਾਈਮ ਮੈਂਸ਼ਨ ਕੀਤਾ ਹੋਇਆ ਹੈ। ਉਸ ਤੋਂ ਬਾਅਦ ਇਹ ਇੱਕ ਟ੍ਰੇਨ ਚੱਲ ਰਹੀ ਹੈ। ਉਸ ਤੋਂ ਬਾਅਦ ਜਿੱਦਾਂ ਕਿ ਆਪਾਂ ਇਸ ਟ੍ਰੇਨ ਤੇ travel ਕਰਨਾ ਹੈ 6:25 ਤੇ, ਤੁਸੀਂ ਦੇਖ ਸਕਦੇ ਹੋ ਦੇਹਰਾਦੂਨ ਐਕਸਪ੍ਰੈਸ ਹੈ, ਇਹਦੇ ਤੇ ਆਪਾਂ ਇੱਕ travel ਕਰਨਾ ਹੈ। ਉਸ ਦੇ ਲਈ ਆਪਾਂ ਨੂੰ ਤਤਕਾਲ ਦੇ ਵਿੱਚ ਟਿੱਕਟ ਚਾਹੀਦੀ ਹੈ ਜਾਂ ਫਿਰ ਸਲੀਪਰ ਦੇ ਵਿੱਚ ਚਾਹੀਦੀ ਹੈ, ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਇਹਦੇ ਤੇ ਤੁਸੀਂ ਕਲਿੱਕ ਕਰ ਲੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਤੁਹਾਡੇ ਸਾਹਮਣੇ ਅਵੇਲੇਬਲ ਟਿਕਟਸ ਆ ਜਾਣਗੀਆਂ ਸਲੀਪਰ ਦੀਆਂ, ਜਰਨਲ ਦੇ ਵਿੱਚ ਕਰਨੀ ਹੈ। ਉਸ ਤੋਂ ਬਾਅਦ ਬੁੱਕ ਕਰਨ ਤੇ ਤੁਹਾਨੂੰ ਫੀਸ ਕਿੰਨੀ ਲੱਗ ਰਹੀ ਹੈ, ਚਾਰਜ ਕਿੰਨਾ ਲੱਗ ਰਿਹਾ ਹੈ, ਯਾਨੀ ਕਿ ਪੈਸੇ ਕਿੰਨੇ ਲੱਗ ਰਹੇ ਹਨ, ਉਹ ਤੁਸੀਂ ਇੱਥੋਂ ਦੇਖ ਸਕਦੇ ਹੋ। ਬੁੱਕ ਤੇ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਰੀਡਾਇਰੈਕਟ ਕੀਤਾ ਜਾਵੇਗਾ ਨਵੇਂ ਪੇਜ ਤੇ, ਜੋ ਕਿ ਗੂਗਲ ਪੇ ਤੇ ਕੀਤਾ ਜਾਵੇਗਾ। ਗੂਗਲ ਪੇ ਦੇ ਵਿੱਚ ਤੁਸੀਂ ਜਾਓਗੇ, ਇੱਥੇ ਤੁਸੀਂ ਆਪਣਾ ਇੱਕ ਮੋਬਾਈਲ ਨੰਬਰ ਫਿਲ ਕਰੋਗੇ। ਮੋਬਾਈਲ ਨੰਬਰ ਫਿਲ ਕਰਨ ਤੋਂ ਬਾਅਦ ਕਨਫਰਮ ਟਿੱਕਟ ਤੇ ਕਲਿੱਕ ਕਰ ਦੋਗੇ, ਯਾਨੀ ਕਿ ਲੌਗਇਨ ਕਰਨਾ ਪਵੇਗਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ।
ਹੁਣ ਜਿਵੇਂ ਹੀ ਦੋਸਤੋ ਤੁਸੀਂ ਮੋਬਾਈਲ ਨੰਬਰ ਫਿਲ ਕਰੋਗੇ, ਅੱਗੇ ਵੈਰੀਫਾਈ ਤੇ ਕਲਿੱਕ ਕਰੋਗੇ, OTP fill ਕਰਕੇ ਤੁਸੀਂ ਹੁਣ ਵੈਰੀਫਾਈ ਤੇ ਕਲਿੱਕ ਕਰਨਾ ਹੋਵੇਗਾ। ਜਦੋਂ ਦੋਸਤੋ ਤੁਸੀਂ ਇੱਥੇ ਕਲਿੱਕ ਕਰੋਗੇ, ਤੁਸੀਂ ਦੇਖੋਗੇ ਲੌਗਇਨ ਵਿਦ ਸਕਸੈਸਫੁਲ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤੁਹਾਡਾ ਨਾਮ ਕੀ ਹੈ, ਉਹ ਤੁਸੀਂ ਇੱਥੇ ਨਾਮ ਲਿਖ ਦਿਓ। ਫੀਮੇਲ ਹੋ, ਮੇਲ ਹੋ, ਉਹ ਤੁਸੀਂ ਉੱਪਰੋਂ ਸਿਲੈਕਟ ਕਰ ਲੋਗੇ। ਏਜ ਤੁਹਾਡੀ ਕਿੰਨੀ ਹੈ, ਤੁਸੀਂ ਦੇਖੋਗੇ ਬਰਥ ਪਰਸੈਂਟ ਕੀ ਹੈ, ਉਹ ਤੁਸੀਂ ਇੱਥੋਂ ਲਿਖ ਲੋਗੇ। ਤੁਹਾਡੇ ਕੋਲ ਲੋਅਰ ਬਰਥ ਹੈ ਜਾਂ ਫਿਰ ਮਿਡਲ ਹੈ ਜਾਂ ਫਿਰ ਸਾਈਡ ਲੋਅਰ ਹੈ, ਜੋ ਹੈ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਉਸ ਤੋਂ ਬਾਅਦ ਨੀਚੇ ਆ ਜਾਓਗੇ। ਨੀਚੇ ਆਉਣ ਤੋਂ ਬਾਅਦ ਤੁਸੀਂ ਦੇਖੋਗੇ ਐਡ ਚਾਈਲਡ। ਐਡ ਚਾਈਲਡ ਦੇ ਵਿੱਚ ਜਾ ਕੇ ਤੁਸੀਂ ਡਿਟੇਲ ਇੱਥੇ ਬੱਚਿਆਂ ਦੇ ਵੀ ਐਡ ਕਰ ਸਕਦੇ ਹੋ। ਜੇਕਰ ਬੱਚੇ ਐਡ ਕਰਨੇ ਹਨ, ਉਹ ਤੁਸੀਂ ਆਪਣੇ ਹਿਸਾਬ ਤੇ ਕਰ ਲੋਗੇ। ਜੇਕਰ ਐਡ ਅਡਲਟ ਤੇ ਜਾ ਕਰ ਤੁਸੀਂ ਉਹ ਵੀ ਅਡਲਟ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਨੀਚੇ ਦੇਖੋਗੇ ਤੁਹਾਡਾ ਮੋਬਾਈਲ ਨੰਬਰ ਸ਼ੋ ਕਰੇਗਾ। ਈਮੇਲ ਫਿਲ ਕਰਨਾ ਚਾਹੋ ਤਾਂ ਕਰ ਸਕਦੇ ਹੋ। ਐਡੀਸ਼ਨਲ ਪ੍ਰੈਫਰੈਂਸ ਦੇ ਵਿੱਚ ਜਾ ਕੇ ਆਪਣਾ ਤੁਸੀਂ ਹੋਰ ਵੀ ਨੰਬਰ ਦੇ ਸਕਦੇ ਹੋ। ਨਹੀਂ ਤਾਂ ਦੋਸਤੋ ਤੁਸੀਂ ਥੱਲੇ ਚਲੇ ਜਾਓਗੇ। ਉਸ ਤੋਂ ਬਾਅਦ ਤੁਸੀਂ ਪ੍ਰੋਸੀਡ ਤੇ ਸਿੰਪਲੀ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ if you have an IRCTC user ID। User ID ਨਹੀਂ ਹੈਗੀ, ਉਸ ਦੇ ਲਈ ਫੋਰਗੇਟ ਯੂਜ਼ਰ ID ਤੇ ਜਾ ਕੇ ਆਪਾਂ ਇੱਥੇ ਫਿਲ ਕਰ ਦਾਂਗੇ। ਉਸ ਤੋਂ ਬਾਅਦ ਇੰਨਾ ਕੰਮ ਕਰਨ ਤੋਂ ਬਾਅਦ ਪ੍ਰੋਸੀਡ ਤੇ ਜਾ ਕੇ ਤੁਸੀਂ ਆਪਣੀ ਟ੍ਰੇਨ ਦੀ ਟਿਕਟ ਨੂੰ ਕਨਫਰਮ ਕਰ ਲਓਗੇ, ਪੇਡ ਕਰ ਲਓਗੇ ਤੇ ਤੁਹਾਨੂੰ ਰਸੀਦ ਦੇ ਵਿੱਚ ਤੁਹਾਨੂੰ ਇੱਕ ਟਿਕਟ ਆ ਜਾਏਗੀ ਤੁਹਾਡੀ ਮੇਲ ਤੇ, ਤੇ ਉਸ ਨੂੰ ਆਪਣੀ ਤੁਸੀਂ travel ਦੇ ਲਈ ਯੂਜ਼ ਕਰ ਪਾਓਗੇ।
ਤਾਂ ਆਸ਼ਾ ਕਰਦਾ ਹਾਂ ਦੋਸਤੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਮਿਲੀ ਹੋਵੇਗੀ। ਜੇਕਰ ਦੋਸਤੋ ਤੁਹਾਡੇ ਕੋਲ ਟਿੱਕਟ ਬੁੱਕ ਨਹੀਂ ਹੋ ਰਹੀ, ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਉਸ ਪ੍ਰੋਬਲਮ ਦਾ ਤੁਸੀਂ ਕਮੈਂਟ ਕਰੋ, ਤੁਹਾਡੀ ਘਰ ਬੈਠੇ ਇਸ ਚੈਨਲ ਤੇ ਹੈਲਪ ਕੀਤੀ ਜਾਵੇਗੀ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।